ਅੱਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀਸਟਸ ਨੂੰ ਪੁੱਛ ਕੇ ਪੰਜਾਬ ਦੇ ਵਸਨੀਕਾਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਲਈ ਸਰਕਾਰ ਪੰਜਾਬ ਦੇ ਲੋਕਾਂ ਨਾਲ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ ਮੁੱਖ ਮੰਤਰੀ ਜੀ ਵੱਲੋਂ ਸੰਮੇਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਅਸੀਂ ਕਰਦੇ ਹਾਂ ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਤੀ ਪਲਾਟਾਂ ਦੀ ਰਾਖਵੀਂ ਕੀਮਤ 12.5 ਫੀਸਦੀ ਤਵਾਦਲਾ ਖਰਚਾ ਲਾਗੂ ਹੋਵੇਗਾ। ਸੋ ਪੀ ਐਸ ਆਈ ਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਤੀ ਪਲਾਟਾਂ ਤੇ ਸੈੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਦੇ ਸੈੱਡ ਅਸਲ ਵਿੱਚ ਲੀਜ਼ ਹੋਲਡ ਅਧਾਰ ਉੱਤੇ ਅਲਾਟ ਕੀਤੇ ਗਏ ਸਨ ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਰਾਵਾਂ ਸ਼ਾਮਲ ਸਨ ਇਸ ਲਈ ਕਾਰਨ ਜ਼ਾਇਦਾ ਦੇ ਲੈਣ ਦੇਣ ਵਿੱਚ ਔਖੜਾਂ ਰਹੀਆਂ ਸਨ ਇਸ ਨਵੀਂ ਨੀਤੀ ਦਾ ਮਤਲਬ ਸੰਤੀ ਪਲਾਟਾਂ ਦੇ ਪ੍ਰੋਨਡਾਂ ਨੂੰ ਸਚਾਰੂ ਬਣਾਉਣਾ ਕਾਰੋਬਾਰ ਵਿੱਚ ਸੁਖ ਨੂੰ ਵਧਾਉਣਾ ਪਲਾਟੀਆਂ ਵਿਚਾਲੇ ਮੁਕਦਮੇਵਾਜ਼ੀ ਅਤੇ ਮੇਜਕਿੰਨੀ ਜਿਹੜਾ ਘਟਾਉਣਾ ਸੋ ਇਸ ਦੇ ਤਹਿਤ ਜਿਹੜੀ ਸੁਧਾਰਨ ਹੋਈ ਹੈ ਉਹਦੇ ਵੀ ਮੈਂ ਡਿਟੇਲ ਚ ਥੋੜਾ ਜਿਹਾ ਦੱਸ ਦਵਾਂ ਜਿਵੇਂ ਕਮਰਸ਼ੀਅਲ ਦੇ ਜਿਵੇਂ 100 ਫੁੱਟੀ ਰੋਡ ਦੇ ਉੱਪਰ 4000 ਸਕਰ ਫੁੱਟ ਹੈ ਤੇ ਉੱਤੇ 50% ਕਮਰਸ਼ੀਅਲ ਤਿਆਰਜ ਲੱਗਣਗੇ ਹੋਟਲ ਜੇ 60 ਫੁੱਟ ਰੋਡ ਦੇ ਉੱਤੇ ਆ ਜੇ 2500 ਸਕਰ ਫੁੱਟ ਦੇ ਤਕਰੀਬਨ ਹੈ ਉਸਤੇ 20% ਗੱਜਾ ਗੱਜਾ 2500 ਗੱਜ 2500 ਸਕਰ ਗੱਜ 2500 ਗੱਜ 2500 ਗੱਜ ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000 20% ਸੋ ਜਿਵੇਂ ਬੈਂਕਟ ਹਾਲ 60 ਫੁੱਟੀ ਰੋਡ ਦੇ ਉੱਤੇ 2500 10 फुट 2500 ਗਾਇਦੇ ਤੇ 20% ਸੋ ਇੰਡਸਟਰੀ ਵਰਕਰਸ ਹਾਊਸਿੰਗ ਜਿਹੜੇ 150 ਸਕਰ ਮੀਟਰ ਫਲੈਟ ਦੇ ਉੱਤੇ ਹੈਗਾ 60 ਫੁੱਟ ਰੋਡ ਦੇ ਤੇ 2500 10% ਪੋਸਟਲ ਰੈਂਟਲ ਹਾਊਸਿੰਗ 60% 60 ਫੁੱਟ ਰੋਡ ਦੇ ਉੱਤੇ 2500 10% ਆਫਿਸ ਵਾਲੀ ਲਈ 60 ਫੁੱਟ ਰੋਡ ਦੇ ਉੱਤੇ ਹੈ 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ ਉਹਦੇ ਉੱਤੇ 10% ਆਫਿਸ ਵਾਲੇ ਦੇ ਵੀ 20% ਇੰਸਟੀਚੂਟ ਤੇ 60 ਫੁੱਟ ਰੋਡ ਦੇ ਉੱਪਰ ਆ ਜੇ 1000 ਗਏ ਦਾ ਪਲਾਟ ਹੈ ਤੇ ਉਸ ਤੇ 10% ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ ਸੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਜੀਵ अरोड़ा ਜੀ ਜੋ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰੀਏ ਸਾਰੇ ਪ੍ਰੈਸ ਤੇ ਭਰਾਵਾ ਤੇ ਪੈਣਾ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 12 ਜੂਨ ਨੂੰ ਇੱਕ ਮੁਹਾਲੀ ਵਿੱਚ ਇਵੈਂਟ 'ਚ ਪ੍ਰੋਮਿਸ ਕੀਤਾ ਸੀ ਕਿ ਉਦਯੋਗੀ ਕ੍ਰਾਂਤੀ ਦੇ ਵਿੱਚ ਅਸੀਂ 12 ਮੁੱਦੇ ਨੂੰ ਹੱਲ ਕਰਾਂਗੇ ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ ਉਹ ਇੱਕ ਦਾ ਮੇਰੇ ਕੋਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ ਜਿਹੜਾ ਇੰਡਸਟਰੀ ਨੇ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਹੈ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ ਚ ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ ਉਹਦੇ ਤੇ 20% ਪਰ ਉਹਦੇ ਤੇ 50% ਡਿਸਕਾਊਂਟ ਦਿੱਤਾ ਗਿਆ ਤੇ 20% ਦੇ ਉੱਤੇ ਜਿਹੜੇ ਜਿਹਦੇ ਵਿੱਚ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਵੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਉਹਦੇ 'ਚ ਕੋਈ 10% ਰੇਟ ਹੋਏਗਾ ਜਿਹੜਾ ਕਿ origignal allotee ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ ਉਹਦਾ 10% ਸਿਰਫ ਲੱਗੇਗਾ ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਵਿਕ ਚੁੱਕੇ ਆ ਉਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ ਲੀਜ਼ ਹੋਲ ਟੂ ਫਰੀ ਹੋਲਡ ਸੋ ਇਹ ਸੰਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗੱਜ 플ੌਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ ਉਹ ਅੱਜ ਦੀ ਡੇਟ 'ਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਇਆ ਅਨੰਡ ਇਨਕਰੀਸ ਦੀ ਇਨਕਮ ਦੇਣੀ ਪੈਂਦੀ ਸੀ ਉਹ ਨਵੀਂ ਪਾਲਿਸੀ 'ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਪਰ ਇਹ ਸਾਰਾ ਜਿਹੜੀ ਅਨ ਇਨਕਰੀਡ ਇਨਕਮ ਹੈ ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ ਇੱਕੋ ਪਾਲਿਸੀ 'ਚ ਕਰਤਾ ਔਰ ਮੈਂ ਤੁਹਾਨੂੰ ਫੋਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੁੱਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀਐਸਆਈਸੀ ਚ ਜਾ ਕੇ ਪ੍ਰੋਬਲਮ ਆਂਦੀ ਸੀ ਇੱਕ ਵਾਰੀ ਉਹਨਾਂ ਦਾ ਫਰੀ ਹੋਲਡ ਹੋ ਜਾਏਗਾ plots ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ ਉਹਨਾਂ ਨੂੰ ਹ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ ਕੁਝ ਕਰਨਾ ਅੱਗੇ ਕੀ ਹੁੰਦਾ ਸੀ ਕਿ ਬੈਂਕਲੇ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ ਪਹਿਲਾਂ ਫਰੀ ਹੋਲਡ ਕਰਾਓ ਫਰੀ ਹੋਲਡ ਕਰਾਂ ਜਾਂਦੇ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਅਨਨਕਰੀਡ ਇਨਕਮ ਲੱਗਦੀ ਸੀਗੀ ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ ਔਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਉੱਜਾ ਜੀ ਹੈਗੇ ਐ ਐਫਐਕਸ ਚੈਂਬਰ ਦੇ ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ ਖੈਰ ਸਾਨੂੰ ਕਹਿੰਦੇ ਤਾਂ ਉਹਨਾਂ ਨੂੰ 3 ਸਾਲ ਕਹਿੰਦੇ 40 45 ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ ਔਰ ਮੈਂ ਸ਼ੁਕਰਗੁਜ਼ਾਰ ਆ ਆ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ سپورਟ ਨਾਲ ਇਹ ਇਸ਼ੂ ਰਿਜ਼ੋਲਵ ਹੋ ਗਿਆ। ਬਹੁਤ ਬਹੁਤ ਸ਼ੁਕਰੀਆ। ਜਿਹੜੀ ਤੁਸੀਂ ਜੀ ਸਰਕਾਰ ਨੇ ਇਹ ਗੱਲ ਕੀਤੀ ਸੀਗੀ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 12 ਜੂਨ ਨੂੰ ਅੱਜ